ਜੀ ਮਹਾਰਾਜ ਕਹਿੰਦੇ, ਕਲਯੁਗ ਵਿੱਚ ਸਰਕਾਰ ਗੁਰੂ ਨਾਨਕ ਦੀ ਹੈ, ਹੋਰ ਕਿਸੇ ਦੇਵੀ ਦੇਵਤੇ ਦੀ ਨਹੀਂ ਚੱਲਣੀ। ਇਹ ਤ੍ਰੇਤਾ ਦੁਆਪਰ ਸਤਯੁਗ ਨਹੀਂ ਹੈ ਜਿੱਥੇ ਹੋਰਾਂ ਮਹਾਪੁਰਸ਼ਾਂ ਨੂੰ ਯਾਦ ਕਰ ਲਿਆ ਤੇ ਬਚਾਅ ਹੋਵੇਗਾ। ਕਲਯੁਗ ਦੇ ਅਵਤਾਰ ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ, the pervading Lord is called Guru Nanak. Guru Nanak ਨੇ ਉਹਨਾਂ ਦੀ ਗੱਦੀ ਤੇ ਜੋ ਬੈਠਾ ਹੈ, ਜੋ ਗੱਦੀ ਨਸ਼ੀਨ ਹੈ, ਉਹੀ ਤੁਹਾਡੀ ਬਾਂਹ ਫੜ ਸਕਦਾ ਹੈ। ਔਰੰਗਜ਼ੇਬ ਅੱਗੇ ਹੋਰ ਕਿਸੇ ਦੀ ਨਹੀਂ ਚੱਲਣੀ। ਹੁਣ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਸ਼ਿਵਜੀ ਮਹਾਰਾਜ ਵਰਗੇ ਵੱਡੇ ਵੱਡੇ ਮਹਾਪੁਰਸ਼ ਵੀ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਦੇ ਨੇ, ਤੇ ਬਾਣੀ 'ਚ ਲਿਖਿਆ ਹੈ, ਗਾਵੈ ਗੁਣ ਮਹਾਦੇਵ ਬੈਰਾਗੀ ਜਿਨ ਧਿਆਨ ਨਿਰੰਤਰ ਜਾਣਿਓ, ਕਬ ਕਲ ਸੁਜਸ ਗਾਵੋ ਗੁਰੂ ਨਾਨਕ ਰਾਜ ਜੋਗ ਜਿਨ ਮਾਣਿਓ। ਸਨਾਤਨ ਮਤ ਚੋਂ ਆਏ ਹੋਏ ਭੱਟ ਸਹਿਬਾਨ ਜਦੋਂ ਗੁਰੂ ਅਰਜਨ ਸਾਹਿਬ ਦੇ ਚਰਨਾਂ ਵਿੱਚ ਟਿਕ ਗਏ, ਨਦਰੇ ਨਿਆਮਤ ਹੋਈ ਤੇ ਉਹਨਾਂ ਗਲੂਏ ਚੋਂ ਆਖਿਆ ਸੀ, ਸ਼ਿਵਜੀ ਜਿਸ ਵਾਹਿਗੁਰੂ ਦੇ, ਅਕਾਲ ਪੁਰਖ ਦੇ ਗੀਤ ਗਾਉਂਦਾ ਹੈ, ਉਹੀ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ ਹੈ।